ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਬਬਰੀਗੜ੍ਹ ਵਾਲੇ ਡਾਕੂ ਮਾਨ ਸਿੰਘ ਨੇ ਬਾਜ਼ੀਗਰ ਨੂੰ ਮੂੰਹ ਮੰਗੇ ਦਾਮ ਦੇ ਕੇ ਬਾਜ਼ ਖਰੀਦ ਲਿਆ, ਲੈ ਕੇ ਬਾਜ਼ ਨੂੰ ਦੀਨਾਗੜ੍ਹ ਸ਼ਹਿਰ ਜਿੱਥੋਂ ਉੱਠ ਕੇ ਗਿਆ ਸੀ, ਉੱਥੇ ਆ ਕੇ ਬੈਠ ਗਿਆ, ਉਸ ਬਾਗ ਦੇ ਬਿਲਕੁਲ ਸਾਹਮਣੇ ਜਿੱਥੋਂ ਰਾਜਕੁਮਾਰੀ ਖੇਡਣ ਵਾਸਤੇ ਆਉਂਦੀ ਹੈ। ਆਓ, ਉੱਧਰੋਂ ਸਖੀਆਂ ਖੇਡਣ ਵਾਸਤੇ ਆ ਗਈਆਂ ਰਾਜਕੁਮਾਰੀ ਨੂੰ ਲੈ ਕੇ। ਉੱਧਰੋਂ ਬਾਜ਼ ਦੀਆਂ ਟੋਪੀਆਂ ਅੱਖਾਂ ਦੀਆਂ ਲਾਹ ਕੇ ਤੇ ਮਾਨ ਸਿੰਘ ਨੇ ਬਾਜ਼ ਨੂੰ ਉਡਾ ਦਿੱਤਾ ਹੈ। ਆਓ ਸੁਣੀਏ। ਉੱਧਰ ਸਖੀਆਂ ਨਾਲ ਜੋ ਰਾਜਕੁਮਾਰੀ ਆਏ, ਚਾਰ ਚੁਫੇਰੇ ਫੌਜ ਨੇ ਪਹਿਰਾ ਦਿਆ ਲਗਾਏ। ਇਰਦ ਗਿਰਦ ਜੋ ਬਾਗ ਦੇ ਖੜ੍ਹੇ ਸਿਪਾਹੀ ਆਣ, ਇੰਤਜ਼ਾਮ ਤਾਂ ਸਖ਼ਤ ਸੀ, ਡਰਦਾ ਫਿਰੇ ਸ਼ੈਤਾਨ। ਉਹ ਮਾਨ ਸਿੰਘ ਨੇ ਵੀ ਬਾਜ਼ ਨੂੰ ਉਡਾਤਾ ਹੈ, ਸੈਨਤਾਂ ਦੇ ਨਾਲ ਐਨ ਸਮਝਾਤਾ ਹੈ। ਬਾਗ ਦੇ ਉੱਪਰ ਮਾਰਦਾ ਉਡਾਰੀ ਐ, ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ। ਓ ਮਾਨ ਸਿੰਘ ਨੇ ਵੀ ਬਾਜ਼ ਨੂੰ ਉਡਾਤਾ ਹੈ, ਮਾਨ ਸਿੰਘ ਨੇ ਵੀ ਬਾਜ਼ ਨੂੰ ਉਡਾਤਾ ਹੈ, ਸੈਨਤਾਂ ਦੇ ਨਾਲ ਐਨ ਸਮਝਾਤਾ ਹੈ। ਬਾਗ ਦੇ ਉੱਪਰ ਮਾਰਦਾ ਉਡਾਰੀ ਐ, ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ। ਗੇਂਦ ਨਾਲ ਖੇਡਣ ਵਿਚਾਲੇ ਬਾਗ ਦੇ, ਹੋਲੀਆਂ ਨੂੰ ਖੇਡੀਏ ਜਿਉਂ ਵਿੱਚ ਫਾਗ ਦੇ। ਆਪੋ ਵਿੱਚ ਹੀ ਕਰਨ ਖਰੂਦ ਭਾਰੀ ਐ, ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ। ਹੋ ਕੋਈ ਗੇਂਦ ਚੱਕ ਦੂਸਰੀ ਦੇ ਮਾਰਦੀ ਓ, ਕੋਈ ਗੇਂਦ ਚੱਕ ਦੂਸਰੀ ਦੇ ਮਾਰਦੀ, ਕੋਈ ਚੱਕ ਉਸ ਦੀ ਤਰਫ ਡਾਰਦੀ, ਕੋਈ ਭੜਕਾਵੇ ਧਰਤੀ ਤੇ ਪਿਆਰੀ ਐ, ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ, ਸਖੀਆਂ ਨਾ ਖੇਡੇ ਰਾਜੇ ਦੀ ਦੁਲਾਰੀ ਐ।
ਕੋਈ ਉੱਤੇ ਹੱਥਾਂ ਦੇ ਹਲਾਵੇ ਵੀਰ ਨਾ, ਕੋਈ ਉਸ ਕੋਲੋਂ ਖਸਕਾਵੇ ਵੀਰ ਨਾ। ਭਾਗ ਨਾਲ ਆਂਵਦੀ ਕਿਸੇ ਦੀ ਵਾਰੀ ਐ, ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ। ਬਈ ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ। ਹੋ ਕੋਈ ਬੈਠ ਜਾਂਵਦੀ ਵਿਚਾਰੀ ਹਾਰ ਕੇ, ਕੋਈ ਬੈਠ ਜਾਂਵਦੀ ਵਿਚਾਰੀ ਹਾਰ ਕੇ, ਕੋਈ ਫੜ ਭੱਜਦੀ ਹਿੰਮਤ ਮਾਰ ਕੇ, ਕੋਈ ਲੈ ਕੇ ਭੱਜਦੀ ਪਰੇ ਨੂੰ ਜਾਰੀ ਐ। ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ। ਤੇ ਕੋਈ ਜਾ ਕੇ ਉਸ ਦੇ ਮਗਰ ਖੋਹੰਦੀ ਐ, ਬਈ ਕੋਈ ਜਾ ਕੇ ਉਸ ਦੇ ਮਗਰ ਖੋਹੰਦੀ ਐ, ਕੋਈ ਪੇਸ਼ ਜਾਣ ਦੇਵੰਦੀ ਨਾ ਦੋਂਦੀ ਐ, ਕੋਈ ਜਾਵੇ ਫਾਲਤੂ ਮਗਜ ਮਾਰੀ ਐ। ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ। ਓ ਮਾਰੀ ਗੇਂਦ ਕਿਨੇ ਉੱਪਰ ਆਕਾਸ਼ ਨੂੰ, ਮਾਰੀ ਗੇਂਦ ਕਿਨੇ ਉੱਪਰ ਆਕਾਸ਼ ਨੂੰ, ਬਾਜ ਨੇ ਵੀ ਕੀਤਾ ਉੱਪਰੋਂ ਕਿਆਸ ਨੂੰ। ਗੇਂਦ ਲੈ ਕਿਸ਼ੋਰ ਮਾਰ ਗਿਆ ਉਡਾਰੀ ਐ, ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ। ਓ ਮਾਰੀ ਗੇਂਦ ਕਿਸੇ ਨੇ ਉੱਪਰ ਆਕਾਸ਼ ਨੂੰ, ਮਾਰੀ ਗੇਂਦ ਕਿਨੇ ਉੱਪਰ ਆਕਾਸ਼ ਨੂੰ, ਬਾਜ ਨੇ ਵੀ ਕੀਤਾ ਉੱਪਰੋਂ ਕਿਆਸ ਨੂੰ। ਗੇਂਦ ਲੈ ਕਿਸ਼ੋਰ ਮਾਰ ਗਿਆ ਉਡਾਰੀ ਐ, ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ, ਬਈ ਸਖੀਆਂ ਨਾਲ ਖੇਡੇ ਰਾਜੇ ਦੀ ਦੁਲਾਰੀ ਐ।